ਹੁਣ ਉਹ ਮੇਰਾ ਖਿਆਲ ਆ ਵੀ ਸੋਲਾਂ ਸੌ ਕਰੋੜ ਤੋਂ ਵੀ ਵੱਧ ਆ, ਸ਼ਾਇਦ ਵੱਧ ਹੀ ਹੋਵੇ, ਉਦੋਂ ਵੀ ਵੱਧ ਹੋਵੇ। ਆਖਿਰਕਾਰ ਜੇ ਪੈਸਾ ਹੈਗਾ, ਸ਼ਰਾਬ ਇੱਕ ਇਹੋ ਜਿਹੀ ਚੀਜ਼ ਆ, ਇਹ ਉਧਾਰੀ ਨਹੀਂ ਮਿਲਦੀ। ਇਹ ਤਾਂ ਅਗਲੇ ਕਹਿੰਦੇ ਪੈਸੇ ਦਿਓ ਤਾਂ ਬੋਤਲ ਦਿਆਂਗੇ, ਇਹ ਕਰਜ਼ੇ ਤੇ ਨਹੀਂ ਮਿਲਦੀ। ਪਰ ਉੱਥੇ ਵੀ ਲਾਈਨਾਂ ਲੱਗੀਆਂ ਹੋਈਆਂ ਨੇ। ਅੱਛਾ, ਇਹ ਜੇ ਇੰਨਾ ਪੈਸਾ ਹੈਗਾ, ਇੰਨੀ ਖੁਸ਼ਹਾਲੀ ਹੈਗੀ ਆ, ਇੰਨੇ ਕੱਪੜੇ ਹੈਗੇ ਆ, ਇੰਨੀਆਂ ਕਾਰਾਂ ਹੈਗੀਆਂ ਕਿ ਸਾਡੇ ਮੁੰਡੇ ਜਿਹੜੇ ਹੈਗੇ ਆ ਸਵੇਰੇ ਸਵੇਰੇ ਜੰਗਲ ਪਾਣੀ ਵਿੱਚ ਮੋਟਰਸਾਈਕਲਾਂ 'ਤੇ ਜਾਂਦੇ ਆ, ਇਹਦਾ ਮਤਲਬ ਸਾਰਾ ਕੁਛ ਹੈਗਾ ਨਾ। ਅਤੇ ਜੇ ਇਹ ਸਾਰਾ ਕੁਛ ਹੈਗਾ, ਜੇ ਇਸ ਤਰ੍ਹਾਂ ਦੀ ਅਮੀਰੀ ਜਾਂ ਖੁਸ਼ਹਾਲੀ ਹੈਗੀ ਆ, ਇਹਦੇ ਬਾਵਜੂਦ ਆਪਾਂ ਕਹਿੰਦੇ ਆ ਵੀ ਪੰਜਾਬ ਗਰਕ ਗਿਆ। ਹੁਣ ਸਾਨੂੰ ਇਹ ਦੇਖਣਾ ਪਊਗਾ ਵੀ ਸਭ ਕੁਝ ਹੁੰਦੇ ਸੁੰਦੇ ਇਹ ਗਰਕ ਕਿਉਂ ਗਿਆ, ਕੀ ਕਾਰਨ ਹੈ ਕਿ ਵੀ ਸਾਡੇ ਵੇਲੇ ਤਾਂ ਜੀ ਇਹ ਹੁੰਦਾ ਸੀ, ਸਾਡੇ ਆਪਣਾ ਉਹਦਾ ਡਾਇਲ ਡਾਇਲਾਗ ਬੋਲਦਾ ਚੀਮਾ ਸਾਹਿਬ ਵਾਲਾ, ਵੀ ਜਵਾਨੀ ਵੇਲੇ ਕਹਿ ਲਓ ਕਿ ਵੀ ਮੇਰੇ ਮੰਗਣੇ ਤੇ ਆਪਣੇ ਇਹਨਾਂ ਦੇ ਮੰਗਣੇ ਤੇ ਸ਼ਾਇਦ ਥੋੜ੍ਹੇ ਜਿਹੇ ਵੱਧ ਪੈਸੇ ਹੋ ਗਏ ਹੁਣ ਆਪਣੇ ਦੂਜੇ ਤੇ। ਮੇਰਾ ਖਿਆਲ ਆ ਛਿਹੱਤਰ ਕੁ ਰੁਪਈਏ ਹੋਏ ਸੀ, ਰੁਪਈਆ ਰੁਪਈਆ ਦਿੰਦੇ ਸੀ, ਹਾਲਾਂਕਿ ਸਾਰਾ ਕਬਾੜ ਹੀ ਆਇਆ ਸੀ ਪੈਸੇ ਤੇ। ਹੁਣ ਤੁਸੀਂ ਦੇਖੋ ਵੀ ਲੋਕੀ ਸ਼ਗਨਾਂ 'ਚ ਆਮ ਜਿਹਨੇ ਨਾ ਮਤਲਬ ਸੌ ਪਾਉਣਾ ਉਹਦਾ ਲੁਕੋ ਕੇ ਪਾਉਂਦਾ ਵੀ ਇਹਦਾ ਨੰਬਰ ਨਾ ਪੜ੍ਹ ਲਵੇ। ਪੰਜ ਸੌ ਦਾ ਸ਼ਗਨ ਹੋ ਗਿਆ ਜੀ, ਹਜ਼ਾਰ ਦਾ ਸ਼ਗਨ ਹੋ ਗਿਆ ਜੀ। ਹੁਣ ਤਾਂ ਗੁਰਦੁਆਰੇ ਮੱਥਾ ਟੇਕੋ ਨਾ, ਮਤਲਬ ਦਸਾਂ ਤੋਂ ਘੱਟ ਦਾ ਮੱਥਾ ਟੇਕਣ ਦਾ ਮਤਲਬ ਨਹੀਂ ਰਹਿ ਗਿਆ। ਇਹ ਇਹਦਾ ਮਤਲਬ ਲੋਕਾਂ ਕੋਲੇ ਪੈਸਾ ਆ ਗਿਆ, ਪੈਸਾ ਹੈਗਾ। ਔਰ ਆਏਗੀ ਦੀ ਜਿਹੜੀ ਇੰਨੀ ਸੇਵਾ, ਟਹਿਲ ਸੇਵਾ ਹੁੰਦੀ ਆ, ਉਹ ਵੀ ਹੈਗੀ। ਕਰਨੈਲ Singh ਪਾਰਸ ਮੈਨੂੰ ਕਹਿਣ ਲੱਗੇ ਇੱਕ ਦਿਨ, Sarwan ਸਿਆਂ ਕਹਿੰਦਾ ਵੀ ਜਦੋਂ ਅਸੀਂ ਜਾਂਦੇ ਹੁੰਦੇ ਸੀ ਨਾ ਨਗਰ ਕੀਰਤਨ 'ਤੇ, ਜਾਂ ਅਸੀਂ ਜੰਨਾਂ ਜੁੰਨਾਂ 'ਤੇ ਜਾਂਦੇ ਹੁੰਦੇ ਸੀ, ਖਾੜਾ ਲਾਉਣ ਜਾਂਦੇ ਹੁੰਦੇ ਸੀਗੇ, ਅਸੀਂ ਸਾਰੇ ਰਾਹ ਸਕੀਮਾਂ ਲਾਉਂਦੇ ਜਾਣਾ ਬਈ ਆਥਣ ਨੂੰ ਪੀਣ ਨੂੰ ਕਿੱਥੋਂ ਮਿਲੂਗੀ। ਅਤੇ ਅਸੀਂ ਕਹਿੰਦਾ ਬੜੇ ਹਿਸਾਬ ਕਿਤਾਬ ਦੇ ਨਾਲ ਜੀ ਫਲਾਨੇ ਪਿੰਡ 'ਚੋਂ ਜਿਹੜਾ ਤੁਹਾਡੇ ਪਿੰਡ ਵਾਲਾ ਕਹਿੰਦਾ ਕਿ ਮਿੱਕਰ, ਅਸੀਂ ਸੋਚਣਾ ਵੀ ਉਹਦੇ ਕੋਲੋਂ ਮਿਲ ਜੂ, ਆਪਾਂ ਵੀ ਉੱਥੇ ਜਾ ਕੇ ਝੋਲਾ ਰੱਖਾਂਗੇ ਅਤੇ ਨਗਰ ਕੀਰਤਨ ਭੁਗਤਾ ਕੇ ਫਿਰ ਉੱਥੇ ਚੱਲਾਂਗੇ। ਫਿਰ ਅਸੀਂ ਕਹਿੰਦਾ ਵੀ ਜੇ ਕਿਤੇ ਆਪ ਹੀ ਵੱਲੋਂ ਪੀਣੀ ਪੈ ਗਈ ਪੈਸੇ ਇਕੱਠੇ ਕਰਕੇ, ਅਤੇ ਜਿਹਦੇ ਘਰੇ ਜਾ ਕੇ ਪੀਣੀ ਉੱਥੇ ਥੋੜ੍ਹੀ ਜਿਹੀ ਛੱਡ ਆਉਣੀ ਇੰਨੀ ਕੁ ਬਈ ਉਹਦੇ ਨਾਲ ਹੁੰਦਾ ਸੀ ਵੀ ਗਾਹਾਂ ਨੂੰ ਗਾਹਾਂ ਨੂੰ ਸਾਡਾ ਆਉਣ ਜਾਣ ਬਣਿਆ ਰਹੂਗਾ। ਕਹਿੰਦਾ ਐਤਕੀ ਮੈਂ ਗਿਆ, ਕਹਿੰਦਾ ਐਤਕੀ ਮੈਂ ਗਿਆ, ਮੈਂ ਤਾਂ ਕਹਿੰਦਾ ਹੈਰਾਨ, ਉਹ ਪੰਜਾਬ ਸਾਡਾ ਐਡਾ ਅਮੀਰ ਹੋ ਗਿਆ। ਕਹਿੰਦਾ ਜਿਹਦੇ ਘਰੇ ਜਾਵਾਂ, ਕਹਿੰਦਾ ਬੈਠਾ ਮਗਰੋਂ, ਕਹਿੰਦਾ ਗੋਡੇ ਜਿੱਡੀ ਉਹ ਵੀ ਅੰਗਰੇਜ਼ੀ ਦੀ ਬੋਤਲ ਕੱਢ ਕੇ ਰੱਖ ਦਿੰਦੇ ਮੂਹਰੇ। ਕਹਿੰਦਾ ਮੈਂ ਇਹਨੂੰ ਕੀ ਕਹਾਂ, ਕਹਿੰਦਾ ਵੀ ਅਸੀਂ ਭੁੱਖੇ ਮਰਨ ਲੱਗ ਪਏ ਕਿ ਜਾਂ ਸਾਡਾ ਰਜੇਵਾਂ ਹੀ ਇੰਨਾ ਜ਼ਿਆਦਾ ਹੋ ਗਿਆ। ਸੋ ਇਹ ਗੱਲ ਸੋਚਣ ਵਾਲੀ ਆ ਪੂੰਜੀਵਾਦ ਦੌਰ ਦੀ ਜਿਹੜੀ ਖੁਸ਼ਹਾਲੀ ਹੈ, ਇਹ ਜਿੱਥੇ ਸਾਨੂੰ ਰੰਗ ਬਰੰਗੀ ਅਮੀਰੀ ਲੈ ਕੇ ਆ ਗਈ ਹੈ, ਜਿੱਥੇ ਸਾਡੇ ਵਿਆਹ ਵੀ ਬੜੇ ਮਹਿੰਗੇ ਹੋ ਗਏ, ਖਾਣੇ ਵੀ ਬੜੇ ਮਹਿੰਗੇ ਹੋ ਗਏ, ਕੱਪੜੇ ਬੜੇ ਮਹਿੰਗੇ ਹੋ ਗਏ, ਮੈਰਿਜ ਪੈਲਸ ਕਲਚਰ ਬਣ ਗਈ ਹੈਗੀ ਆ, ਅਸੀਂ ਦਸ ਕਦਮ ਤੁਰਨਾ ਵੀ ਛੱਡ ਗਏ ਹਾਂ, ਵਹੀਕਲਾਂ 'ਤੇ ਚੱਲਦੇ ਹਾਂ, ਹੋਰ ਚੱਲਦੇ ਹਾਂ, ਵੀ ਇਹਨੂੰ ਬਦਲਾਉਣ ਦੀ ਲੋੜ ਤਾਂ ਨਹੀਂ ਕਿਤੇ ਕਿਤੇ ਇਹ ਸਿਸਟਮ ਜਿਹੜਾ ਹੈਗਾ ਇਸ ਨੂੰ ਕਿਸੇ ਇਹੋ ਜਿਹੇ ਹਿਸਾਬ ਕਿਤਾਬ ਕਰਨ ਦੀ ਲੋੜ ਤਾਂ ਨਹੀਂ ਕਿ ਜੋ ਕੁਝ ਸਾਡੇ ਕੋਲੇ ਹੈਗਾ ਉਸ ਨੂੰ ਸਹੀ ਢੰਗ ਨਾਲ ਵਰਤੀਏ, ਤਾਂ ਕਿ ਸਾਨੂੰ ਇਹੋ ਜਿਹੀਆਂ ਕਵਿਤਾਵਾਂ ਨਾ ਲਿਖਣੀਆਂ ਪੈਣ ਵੀ ਉਹ ਲੁੱਟ ਲਿਆ ਜੀ, ਪੁੱਟ ਲਿਆ ਜੀ, ਆਹ ਹੋ ਗਿਆ ਜੀ, ਫਲਾਨਾ ਹੋ ਗਿਆ ਜੀ, ਢਮਕਾ ਹੋ ਗਿਆ ਜੀ। ਮੈਂ ਇਸ ਪੱਖੋਂ ਕਈ ਵਾਰੀ ਕਹਿੰਦਾ ਹੁੰਦਾ ਵੀ ਅਸੀਂ ਓਨੇ ਕੰਗਾਲ ਨਹੀਂ ਗੇ, ਓਨੇ ਗਰੀਬ ਨਹੀਂ ਗੇ, ਓਨੇ ਅਸੀਂ ਭੁੱਖੇ ਨਹੀਂ ਗੇ ਜਿੰਨਾ ਅਸੀਂ ਕਈ ਵਾਰੀ ਰੌਲਾ ਪਾਉਂਦੇ ਹਾਂ। ਸਾਨੂੰ ਆਪਦੀ ਜਿਹੜੀ ਜੋ ਕੁਝ ਸਾਡੇ ਸਾਧਨ ਨੇ ਉਹਨਾਂ ਦੀ ਸਹੀ ਵਰਤੋਂ ਨਹੀਂ ਕਰਨੀ ਆ ਰਹੀ, ਉਹਨਾਂ ਦੀ ਸਹੀ ਵੰਡ ਨਹੀਂ ਕਰਨੀ ਆ ਰਹੀ, ਔਰ ਸਾਨੂੰ ਜਿਹੜਾ ਹੈਗਾ ਆਪਣਾ ਸਿਸਟਮ ਸੁਧਾਰਨਾ ਨਹੀਂ ਆ ਰਿਹਾ। ਫਰਕ ਇਹ ਹੈ ਕਿ ਗਵਰਨੈਂਸ ਵਧੀਆ ਹੋਵੇ, ਪਿੰਡਾਂ ਦੇ ਜਿਹੜੇ ਹੈਗੇ ਆ ਸਾਡੇ ਪੰਚਾਇਤਾਂ ਵਧੀਆ ਹੋਣ, ਅਤੇ ਜਿਹੜੇ ਸਾਡੇ ਬੰਦੇ ਜਿਹੜੇ ਹੈਗੇ ਆ ਟੀਚਰ ਆ ਉਹ ਵਧੀਆ ਹੋਣ, ਸਾਰਾ ਕੁਛ ਇਸ ਤਰ੍ਹਾਂ ਦਾ ਵਧੀਆ ਹੋਵੇ ਜਿਵੇਂ ਹੁਣ ਅਸੀਂ ਇੱਥੇ ਬੈਟਰ ਗਵਰਨੈਂਸ ਦੇ ਨਾਲ ਹੀ ਮਤਲਬ ਬਿਹਤਰ ਰਹਿ ਰਹੇ ਹਾਂ। ਬਾਕੀ ਚੀਜ਼ਾਂ ਦੀ ਕੋਈ ਘਾਟ ਨਹੀਂ ਹੈਗੀ। ਗਵਰਨੈਂਸ ਚੰਗੀ ਕਿਵੇਂ ਕੀਤੀ ਜਾ ਸਕਦੀ ਹੈ, ਇਹ ਸਾਡੇ ਸੋਚਣ ਦਾ, ਸਾਡੇ ਲਿਖਣ ਦਾ, ਸਾਡੇ ਮਤਲਬ ਅਗਾਂਹ ਕਰਨ ਦਾ ਮੈਂ ਸਮਝਦਾ ਕਿ ਬਹੁਤ ਵੱਡਾ ਕੰਮ ਪਿਆ ਕਿ ਜੋ ਕੁਝ ਸਾਡੇ ਕੋਲ ਹੈਗਾ ਉਸ ਨੂੰ ਅਸੀਂ ਕਿਵੇਂ ਵਰਤਣਾ, ਉਹਦੇ ਵਿੱਚ ਦੀ ਕਿਵੇਂ ਅਸੀਂ ਖੁਸ਼ੀ ਹਾਸਲ ਕਰਨੀ ਹੈ, ਕਿਵੇਂ ਸੰਤੁਸ਼ਟਤਾ ਹਾਸਲ ਕਰਨੀ ਹੈ, ਤਾਂ ਕਿ ਸਾਨੂੰ ਆਪਣੇ ਜੀਵਨ 'ਤੇ ਰੋਣ ਧੋਣ ਨਾ ਕਰਨਾ ਪਵੇ। Thank you.
ਆਪਦੇ ਧਰਤੀ ਦਾ ਪਾਣੀ ਲਗਭਗ ਖਤਮ ਹੋ ਚੱਲਿਆ। ਉਹ ਪਹਿਲਾਂ ਕਦੇ ਖਤਮ ਹੋਇਆ ਸੀ ਪਤਾ ਨਹੀਂ, ਹੁਣ ਕਹਿੰਦੇ ਨੇ ਖਤਮ ਹੋ ਚੱਲਿਆ। ਅਤੇ ਕੈਂਸਰ ਕਹਿੰਦੇ ਅਗਾਂਹ ਨੂੰ ਤੁਰਿਆ ਆਉਂਦਾ, ਬਠਿੰਡੇ ਵੱਲੋਂ ਚੱਲਿਆ ਸੀ, ਹੁਣ ਕਹਿੰਦੇ ਗਾਹਾਂ ਸੰਗਰੂਰ ਮਾਨਸਾ ਆ ਗਿਆ, ਗਾਹਾਂ ਨੂੰ ਤੁਰਿਆ ਆਉਂਦਾ। ਅਤੇ ਇਹ ਵੀ ਮੇਰੇ ਖਿਆਲ ਬਾਬਾ ਨਾਨਕ ਦੇ ਵੇਲੇ ਕਿਤੇ ਜ਼ਿਕਰ ਨਹੀਂ ਆਉਂਦਾ ਵੀ ਕੈਂਸਰ ਕੂੰਸਰ ਸੀਗਾ। ਇਹ ਇਹ ਨਵੀਆਂ ਸਮੱਸਿਆਵਾਂ ਸਾਡੀਆਂ ਹੈਗੀਆਂ ਨੇ। ਅਤੇ ਸਰਕਾਰ ਦਾ ਖਜ਼ਾਨਾ ਖਤਮ ਹੋ ਗਿਆ ਜੀ, ਹੁਣ ਉਹ ਵੇਚਦੀ ਆ ਆਪਣਾ ਜਾਇਦਾਦਾਂ ਵੇਚ ਕੇ, ਤਨਖਾਹ ਨਹੀਂ ਦਿੱਤੀ ਜਾ ਰਹੀ ਮੁਲਾਜ਼ਮਾਂ ਦੀ ਹੈਗੀ। ਅਤੇ ਸੋਚਣ ਵਾਲੀਆਂ ਬਹੁਤ ਸਾਰੀਆਂ ਗੱਲਾਂ ਹੈਗੀਆਂ ਨੇ। ਅਤੇ ਮੁਹਾਵਰਾ ਹੈਗਾ ਇੱਕ, ਅਖੇ ਦੇਖੀ ਭਾਈ ਬੈਠਕਾ ਮਾਰਦਾ, ਕਹਿੰਦੀ ਰੰਡੀ ਹੋਰ ਕਿਹਨੇ ਕੀਤੀ ਸੀ। ਜਿਹੜੇ ਸਾਡੇ ਟਰੈਕਟਰ ਨੇ, ਸਾਡੀਆਂ ਜਿਹੜੀਆਂ ਕਾਰਾਂ ਨੇ ਨਾ, ਜੋ ਕੁਝ ਦੇਖਦੇ ਹਾਂ, ਇਹੀ ਤਾਂ ਸਤਿਆਨਾਸ਼ ਦਾ ਸਾਧਨ ਨੇ। ਅਤੇ ਹਰ ਕਰਜ਼ਾਈ ਹੈਗਾ, ਬੈਂਕਾਂ ਵੀ ਕਰਜ਼ਾਈ ਹੋਈਆਂ ਨੇ, ਸਰਕਾਰ ਵੀ, ਗੌਰਮੈਂਟ ਵੀ ਕਰਜ਼ਾਈ ਹੋਈ ਹੈ, ਬਿਜਲੀ ਬੋਰਡ ਵੀ ਕਰਜ਼ਾਈ ਹੋਇਆ, ਸਾਰੇ ਕਰਜ਼ਾਈ ਹੋਏ ਫਿਰਦੇ ਨੇ। ਸੁਣਿਆ ਉਹ ਕਰਜ਼ਾ ਮੋੜਨ ਜੋਗੇ ਵੀ ਪੈਸੇ ਨਹੀਂ ਰੈਵਨਿਊ ਦੇ ਵਿੱਚ ਆ ਰਹੇ, ਜਾਂ ਸੁਣਦੇ ਗਲਤ ਆ ਜਾਂ ਦੱਸਣ ਵਾਲੇ ਗਲਤ ਕਰ ਰਹੇ ਨੇ। ਖੈਰ ਐਨੀ ਹੋ, ਅਤੇ ਹੁਣ ਅਸੀਂ ਰੰਗ ਬਦਲੀ ਕਰਦੇ ਹਾਂ ਅਤੇ ਮੈਂ ਓਂਕਾਰਪ੍ਰੀਤ ਨੂੰ ਰਿਕੁਐਸਟ ਕਰਦਾ ਕਿ ਉਹ ਆਪਣੀ ਗਜ਼ਲ ਪੇਸ਼ ਕਰੇ। ਓਂਕਾਰਪ੍ਰੀਤ।